ਓਏ ਦੁਨੀਆ ਦਾ ਪਹਿਲਾ ਪਿਓ ਹੋਊਗਾ ਉਹ ਜਿਹੜਾ ਆਪਦੀ ਔਲਾਦ ਵਾਸਤੇ, ਮੈਂ ਕਹਿੰਦਾ ਵੀ ਹੱਥ ਬੰਨ੍ਹਾ ਲਓ, ਆਪਦੀ ਕੁੜੀ ਨੂੰ ਖੂਹ 'ਚ ਧੱਕਾ ਦੇ ਦਿਓ, ਮੇਰੇ ਘਰੇ ਨਾ ਤੋਰਿਓ। ਹਾਂ। ਮੈਨੂੰ ਐਂ ਲੱਗਦਾ ਵੀ ਮੈਨੂੰ ਆਪਦਾ ਭੋਗ ਵੀ ਪਹਿਲਾਂ ਪਾ ਕੇ।
ਤੂੰ ਮਿਹਣੇ ਨਾ ਮਾਰਿਆ ਕਰ, ਤੈਨੂੰ ਇੱਕ ਦਿਨ ਇਹੋ ਜਿਹਾ ਕੰਮ ਕਰਾਂਗੇ ਅਸੀਂ, ਦੁਨੀਆ ਯਾਦ ਕਰੂਗੀ।
ਕੀ ਕਰੋਗੇ? ਕਿਸੇ ਦੀ ਧੀ ਭੈਣ ਕੱਢ ਕੇ ਲਿਆਓਗੇ? ਆਹੀ ਕੁਝ ਕਰ ਸਕਦੇ ਹੋ ਤੁਸੀਂ, ਹੋਰ ਤਾਂ ਕੁਝ ਕਰਨ ਜੋਗਰੇ ਹੈ ਨਹੀਂ।
ਬਾਪੂ ਦਾ ਯਾਰ ਟਿਕਣ ਹੀ ਨਹੀਂ ਦਿੰਦਾ ਯਾਰ, ਅੱਠੋਂ ਪਹਿਰ ਯਾਰ।
ਹੋਰ ਬਹੁਤ ਨਾ ਟਿਕੇ, ਨਾ ਟਿਕਣ ਦੇ।
ਪਤਾ ਨਹੀਂ ਕਿਹੜੇ ਕਹੇ ਜਿਹੇ ਮਿੱਟੀ ਦਾ ਬਣਿਆ ਬੰਦਾ ਯਾਰ ਉਹ।
ਪੱਕੀ ਗੱਲ ਹੈ, ਕਹੀ ਚੱਕ ਲੂ, ਕਦੇ ਕੁਹਾੜੀ ਚੱਕ ਲੂ, ਕਦੇ ਕਹੀ ਆ ਚੱਕ।
ਬੰਦੇ ਦੇ ਕਰਮਾਂ 'ਚ ਚੈਨ ਤਾਂ ਹੈ ਹੀ ਨਹੀਂ।
ਉਹੀ ਤਾਂ ਗੱਲ।
ਕੀ ਬੰਦਾ ਯਾਰ ਨਾ ਤਾਂ ਟਿਕਦਾ ਹੈ, ਨਾ ਟਿਕਣ ਦਿੰਦਾ ਹੈ।
ਨਾ
ਮਾੜਾ ਜਿਹਾ ਇੱਧਰ ਵਗ ਜਾਓ, ਉਹਦੀ ਰੋਕ ਟੋਕ, ਕਿੱਧਰ ਜਾਂਦਾ ਹੈ, ਕੀ ਕਰਦਾ ਹੈ, 100 ਸਵਾਲ ਪੁੱਛਦਾ ਹੈ।
ਉਹੀ ਤਾਂ ਗੱਲ।
ਉਹ ਦੇਖ ਲਾ, ਉਹਨਾਂ ਦਾ ਮੁੰਡਾ ਹੈ ਨਾ ਬਲੌਗ।
ਉਹਦਾ ਨਜ਼ਾਰੇ ਲੈਂਦਾ, ਕਦੇ ਮੋਟਰਸਾਈਕਲ ਤੇ ਐਂ ਵਗ ਗਿਆ, ਕਦੇ ਐਂ ਵਗ ਗਿਆ।
ਕਦੇ ਕਿਸੇ ਪਾਸੇ ਟੱਪ ਜਾਣਾ, ਉਹਨੂੰ ਕੋਈ ਨਹੀਂ ਰੋਕ ਟੋਕ।
ਕੋਈ ਕੁਛ ਨਹੀਂ ਕਹਿੰਦਾ।
ਆਹ ਆਪਣੇ ਵਾਲਾ ਬਾਪੂ ਤਾਂ ਨਾ ਭਰਾਵਾ, ਇਹਦਾ ਤਾਂ ਸਰਿਆ ਪਿਆ।
ਇਹਦਾ ਬਾਹਲਾ ਭੈੜਾ। ਇੰਨਾ ਦਾ ਪੁਲਿਸ ਵਾਲੇ ਵੀ ਨਹੀਂ ਤੰਗ ਕਰਦੇ ਜਿੰਨਾ ਇਹ ਕਰਦਾ।
ਉਹ ਯਾਰ ਇੰਨਾ ਵੀ ਨਹੀਂ ਰੋਕ ਟੋਕ ਹੋਣੀ ਚਾਹੀਦੀ ਯਾਰ, ਬੜਾ ਤੰਗ ਕਰਦਾ ਯਾਰ ਬਾਹਮਣਾ ਯਾਰ, ਹੁਣ ਇਹਦਾ
ਉਹ ਕੰਮ ਆਪਾਂ ਦੱਸ ਕੇ ਨਹੀਂ ਆਂਦੇ ਇਹਨੂੰ।
ਮੈਨੂੰ ਪਤਾ ਲੱਗਦਾ ਕੋਈ ਕੰਮ ਨਹੀਂ ਮੈਨੂੰ ਦੱਸ।
ਦੱਸਦੇ ਨਹੀਂ ਇਹਨੂੰ ਆਪਾਂ।
ਖੇਤ ਪਤਾ ਕਰ ਲੈਂਦਾ।
ਪਤਾ ਕਰ ਲਾ, ਫੋਨ ਲਾ ਲਾ, ਫੋਨ ਲਾ ਲਾ।
ਹੈਲੋ, ਕਿਵੇਂ ਪਿਆਰਿਆ? ਘਰੇ ਗਏ ਸੀ, ਘਰੇ ਕਹਿੰਦੇ ਖੇਤ ਵਗ ਗਿਆ। ਖੇਤ ਹੀ ਐ? ਉਹ ਅਸੀਂ ਤਾਂ ਫਿਰ ਉਹੀ ਕੰਮ ਜਾ ਆਏ ਸੀਗੇ, ਉਹ ਜਿਹੜਾ ਤੈਨੂੰ ਕਿਹਾ ਸੀਗਾ। ਹੋਇਆ ਪਿਆ? ਠੀਕ ਆ, ਠੀਕ ਆ, ਫਿਰ ਆ ਜਾਂਦੇ ਆ ਤੇਰੇ ਕੋਲੇ, ਅਸੀਂ ਆ ਜਾਂਦੇ ਹਾਂ। ਠੀਕ।
ਪੱਕੀ ਗੱਲ ਆ, ਰਾਹ ਹੀ ਨਹੀਂ ਦਿੰਦਾ ਕੋਈ।
ਰਾਹ ਕਿਉਂ ਨਹੀਂ ਦਿੰਦਾ ਯਾਰ ਇਹ? ਪੈਸੇ ਲੈਣ ਵੇਲੇ ਜਦੋਂ ਲੈਣੇ ਹੁੰਦੇ ਲੋਕ ਯਾਰ, ਉਦੋਂ ਕਿੰਨੀਆਂ ਮਿੰਨਤਾਂ ਕਰ।
ਉਹ ਬੈਠਾ ਉਹਦਾ ਬਾਪੂ, ਉਹ ਤੋਂ ਪੁੱਛ।
ਉਹੀ ਲੱਗਦਾ ਮੈਨੂੰ। ਉਹੀ। ਕਿਉਂ ਬਾਪੂ?
ਵਧੀਆ, ਵਧੀਆ।
ਪਿਆਰਾ ਕਿੱਥੇ ਆ?
ਪਿਆਰਾ ਸਪਰੇਅ ਕਰੀ ਜਾਂਦਾ ਜੀ।
ਕੰਮ ਜਿਹਾ ਕਿਹਾ ਸੀ, ਤੈਨੂੰ ਤਾਂ ਨਹੀਂ ਪਤਾ?
ਹੈਂ?
ਕੰਮ ਕਿਹਾ ਸੀ ਉਹਨੂੰ।
ਕੰਮ?
ਹਾਂ, ਪਤਾ ਨਹੀਂ। ਠੀਕ ਹੈ, ਚਲੋ ਕੋਈ ਨਹੀਂ, ਅਸੀਂ ਜਾ ਆਉਂਦੇ।
ਠੀਕ ਹੈ।
ਸਪਰੇਅ ਕਰੀ ਜਾਂਦਾ।
ਇੱਧਰ ਆ। ਆਓ ਫਿਰਦਾ।
ਫੋਨ ਲਾਈ ਫਿਰਦਾ।
ਫੋਨ ਲਾਈ ਫਿਰਦਾ, ਅੱਜ ਕਰ ਕੀ ਜਾਵਾਂਗੇ ਬਈ, ਕੁਛ
ਅੱਜ ਕੁਛ ਮਰਜ਼ੀ ਹੋਈ ਯਾਰ, ਬਹੁਤ ਟਾਈਮ ਹੋ ਗਿਆ ਯਾਰ, ਇੰਨਾ ਟਾਈਮ ਥੋੜੀ ਹੁੰਦਾ ਯਾਰ। ਬਾਕੀ ਜਦੋਂ ਓਕੇ।
ਠੀਕ ਹੈ, ਠੀਕ ਹੈ।
ਕੀ ਹਾਲ ਆ ਬਾਈ?
ਵਧੀਆ ਬਾਈ, ਠੀਕ ਹਾਂ, ਹਾਂ।
ਠਾਕ। ਉਹ ਕੰਮ ਬਾਈ। ਸਰਵਾ ਘਰੇ ਫੋਨ ਕਰ ਦੇਣਾ
ਕਰਿਆ ਪਿਆ। ਠੀਕ ਹੈ, ਬਸ ਅਸੀਂ ਕੰਮ ਕਰਨਾ ਹੈ। ਤੇ ਹੋਰ ਸਿਹਤਾਂ ਠੀਕ ਹੈ? ਚੱਲ ਵਧੀਆ ਵਾ, ਹੁਣ ਟਾਈਮ ਸਾਰੇ ਮੁੜ ਤੇ ਹੁਣ ਸਾਰੇ ਪੂਰੇ। ਠੀਕ।
ਇੱਕ ਤਾਂ ਦੋਏ ਜੰਮੇ ਦੋਏ ਨਿਕੰਮੇ। ਲੈ, ਆਹ ਕਿਹਾ ਸੀਗਾ ਵੀ ਆਹ ਇੱਕ ਤਾਂ ਪਾਣੀ ਕੱਢ ਦੇ ਇੱਥੋਂ, ਪਾਣੀ ਕੱਢ ਕੇ ਭਾਈ ਇੱਥੇ ਮੁਸ਼ਕ ਮਾਰੀ ਜਾਂਦੇ, ਕਲੀ ਕੁਲੀ ਸਿੱਟ ਦੋ। ਇੱਕ ਤਾਂ ਕਰਕੇ ਨਹੀਂ ਰਾਜੀ ਯਾਰ, ਇਹਨਾਂ ਨੇ ਦੁਖੀ ਕਰ ਮਾਰੇ। ਉਹ ਬਸ ਬਸ ਬਸ, ਤੈਨੂੰ ਮੈਂ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਤੇ ਕਿਵੇਂ ਅੰਦਰੋਂ ਵੀ ਮੁਸ਼ਕ ਮਾਰੀ ਜਾਂਦੀ ਹੈਗੀ ਵੀ ਤੁਸੀਂ ਦੋ ਮੁੱਠੀਆਂ ਕਲੀ ਦੀਆਂ ਮਾਰੋ ਇੱਥੇ, ਕੀ ਗੱਲ ਹੈਗੀ? ਮੈਂ ਇਹ ਥੱਲੇ ਆ ਮੂਤ ਦੇ ਵਿੱਚੋਂ ਮੁਸ਼ਕ ਮਾਰਨ ਲੱਗ ਜਾਂਦੇ ਆ, ਮੱਛਰ ਖਾ ਜਾਂਦਾ ਪਸ਼ੂ ਨੂੰ। ਦੋ ਮੁੱਠੀਆਂ ਨਾਲ ਦੱਸ ਕੀ ਹੋ ਜੂਗਾ? ਬਸ ਜਿਹੜੀ ਗੱਲ ਹੈ ਹੱਥਾਂ ਤੇ ਲੜਦੀ ਹੈ ਇਹਨਾਂ ਦੇ, ਹੱਥਾਂ ਤੇ ਲੜਦੀ ਹੈ। ਰੋਟੀ ਪਤਾ ਨਹੀਂ ਕਿਹਦੇ ਘਰੇ ਖਾਧੀ ਹੈ, ਕੰਮ ਨੂੰ ਕਹਿੰਦੇ ਗੋਲੀ ਵੱਜਦੀ ਹੈ ਇਹਨਾਂ ਦੀ। ਪਤਾ ਨਹੀਂ ਕਿੱਥੇ ਗਏ ਨੇ। ਚੱਲ ਖੜੀ ਰਹਿਣ ਦੇ ਨੂੰ। ਟੋਟਲ ਕੰਮ ਜਿੰਨੇ ਕੰਮ ਨੇ ਸਾਰੇ ਆਪ ਨੂੰ ਕਰਨੇ ਪੈਂਦੇ। ਚਲੋ ਹੱਡ ਤਕੜਾ ਹੈਗਾ, ਮੈਂ ਤਾਂ ਪਰਵਾਹ ਨਹੀਂ ਮੰਨਦਾ ਹੈਗਾ ਤੇ ਨਹੀਂ, ਇਹ ਤਾਂ ਐਡੀ ਨਿਕੰਮੀ ਔਲਾਦ ਹੈ ਨਾ। ਉਹ ਖਾਣ ਪੀਣ ਦੇ ਟਾਈਮ ਤਾਂ ਘਰੇ ਆ ਜੇ, ਹੋਰ ਤਾਂ ਚਲੋ ਛੱਡੋ, ਖਾਣ ਪੀਣ ਦੇ ਟਾਈਮ ਤਾਂ ਘਰੇ ਆ ਜੇ। ਪਤਾ ਨਹੀਂ ਕਿੱਧਰ ਨਿਕਲਿਆ ਕੁੜੀ ਚੋਦ ਦੇ, ਮੈਨੂੰ ਤਾਂ ਡਰ ਹੈ ਵੀ ਹੋਰ ਹੀ ਕਿਸੇ ਗਲਤ ਬੰਦੇ ਨਾਲ ਨਾ ਪੈ ਜਾਣ। ਉਹ ਚਲੋ ਇਹੋ ਜਿਹੇ ਲੱਗਦੇ ਤਾਂ ਹੈ ਨਹੀਂਗੇ, ਪਰ ਫਿਰ ਵੀ ਕੰਮ ਦਾ ਡੱਕਾ ਤੋੜ। ਅੱਜ ਆਉਣ ਦੇ ਇਹਨਾਂ ਨੂੰ ਘਰੇ, ਅੱਜ ਇਹਨਾਂ ਦਾ ਇੱਕ ਪਾਸਾ ਕਰੂੰਗਾ ਵੀ ਜਾਂ ਤਾਂ ਭਾਈ ਤੁਸੀਂ ਘਰੋਂ ਨਿਕਲ ਜਾਓ ਜਾਂ ਮੈਨੂੰ ਕੱਢ ਦਿਓ, ਠੀਕ ਹੈ ਨਾ? ਗੱਲ ਹੈ ਕੋਈ ਡੱਕਾ ਤੋੜਨਾ ਨਹੀਂ ਯਾਰ, ਸਾਰੇ ਕੰਮ ਮੈਂ ਕਰਾਂ, ਇੱਕ ਟੱਟੀ ਵਾਲੇ ਹੱਥ ਨਹੀਂ ਧਵਾਉਂਦੇ ਮੈਥੋਂ, ਹੋਰ ਕੋਈ ਕਸਰ ਤਾਂ ਛੱਡਦੇ ਨਹੀਂ। ਲਹੂ ਪੀ ਰੱਖਿਆ। ਆ ਕਿਹਾ ਸੀ ਇਹ ਕਿੱਲਾ ਤਾਂ ਖੇਤ ਵਿਹਲਾ ਪਿਆ ਤੇ ਐਡਾ ਐਡਾ ਉਹਦੇ ਵਿੱਚ ਨਾ ਉਹ ਕੀ ਕਹਿੰਦੇ ਹੁੰਦੇ ਨੇ, ਲੇਹਾ ਹੋ ਰਿਹਾ ਹੈਗਾ, ਠੀਕ ਹੈ ਨਾ? ਮੈਥੋਂ ਤਾਂ ਭਰਾਵਾ ਜਿੰਨੇ ਜੋਗਰਾ ਸੀ ਮੈਂ ਤਾਂ ਆਪਦਾ ਕਰਦਾ ਹੈਗਾ। ਹੁਣ ਠੀਕ ਹੈ, ਜੇ ਕਰਨਾ ਤਾਂ ਕਰਨ। ਆ ਰੇਹ ਵੀ ਸਿੱਟ ਤੇ ਤਾਂ ਹੁਣ ਸਬਜ਼ੀ ਸੁਬਜ਼ੀ ਲਾਵਾਂਗੇ। ਮਾਂ ਦੇ ਪੁੱਤ ਯਾਰ ਜਮੀ ਯਾਰ, ਕੱਲ ਨੂੰ ਕੋਈ ਰਿਸ਼ਤੇ ਵਾਲਾ ਆ ਗਿਆ, ਮੈਂ ਤਾਂ ਨਹੀਂ ਹਾਮੀ ਭਰਦਾ, ਮੈਂ ਤਾਂ ਆਖੂੰਗਾ ਭਾਈ ਦੇਖ ਆਪਦੀ ਕੁੜੀ ਨੂੰ ਖੂਹ 'ਚ ਧੱਕਾ ਦੇ ਦੋ, ਪਰ ਇਹਨਾਂ ਨੂੰ ਨਾ ਕਰਕੇ ਜਾਇਓ। ਇੰਨਾ ਕੁ ਕੰਮ ਤਾਂ ਕਰ ਸਕਦੇ ਆ ਚੋਦ ਦੇ ਨਿਕੰਮੇ।
ਆ ਗਏ, ਆ ਗਏ ਵੇਲੜੋ,
ਇਹਨੇ ਮਾਂ ਦੇ ਪੁੱਤ ਨੇ ਘਰੇ ਨਹੀਂ ਵੜਨ ਦੇਣਾ।
ਪੱਕੀ ਗੱਲ
ਹਾਂ, ਆ ਗਏ ਬਾਪੂ।
ਆ ਗਏ, ਆ ਜਾਓ, ਮਾੜਾ ਮੋਟਾ ਕੰਮ ਕਰਾ ਦਿਓ ਯਾਰ ਨਾਲ।
ਕਰਾਉਣਾ ਉਹ।
ਕਿੱਥੇ ਗਏ ਸੀ ਭਾਈ? ਹੈਂ, ਦੱਸੋ ਮੈਨੂੰ।
ਅਸੀਂ ਤਾਂ ਮੁੰਡੇ ਨਾਲ ਗਏ ਹੋਏ ਸੀਗੇ,
ਤੁਸੀਂ ਮੁੰਡਿਆਂ ਨਾਲ ਹੀ ਜਾਓਗੇ, ਜਿਹੇ ਜਿਹੇ ਤੁਹਾਡੇ ਹਾਲਾਤ ਨੇ ਕੁੜੀ ਨਾਲ ਤਾਂ ਤੁਸੀਂ ਜਾ ਨਹੀਂ ਸਕਦੇ, ਠੀਕ ਹੈ ਨਾ?
ਮੁੰਡਿਆਂ ਨਾਲ ਹੀ ਜਾਵਾਂਗੇ ਫਿਰ। ਮੁੰਡੇ ਯਾਰ ਦੋਸਤ ਖੜਦੇ ਆ ਯਾਰੀ ਦੋਸਤੀ 'ਚ।
ਹਾਂ, ਆਹ ਕੰਮ ਕਰਾਓ ਆ ਕੇ ਇੱਧਰ।
ਨਾ ਉਹ ਭਰਾ ਬਾਪੂ, ਸਾਥੋਂ ਨਹੀਂ ਕੰਮ ਕੁੰਮ ਹੁੰਦਾ ਯਾਰ। ਤੂੰ ਤਾਂ ਸਾਰਾ ਦਿਨ ਕੰਮ ਕੰਮ ਕੰਮ। ਤੂੰ ਸਾਰੀ ਉਮਰ 'ਚ ਕੰਮ ਖੱਟ ਕੇ ਕਰਕੇ ਕੀ ਖੱਟ ਲਿਆ? ਅਸੀਂ ਨਹੀਂ ਕਰਦੇ ਭਰਾਵਾ ਕੰਮ, ਸਾਥੋਂ ਹੁੰਦਾ ਹੀ ਨਹੀਂ ਯਾਰ।
ਓਏ ਮੇਰਾ ਤਾਂ ਲਵੇ ਲੱਗਿਆ, ਮੈਂ ਤਾਂ ਨੇੜੇ ਲੱਗਿਆ, ਮੈਂ ਤਾਂ ਖੱਟਣ ਵਾਲੇ ਨੇ ਖੱਟ ਲਿਆ, ਤੁਸੀਂ ਦੋ ਖੱਟ ਲਏ, ਸਾਰੀ ਉਮਰ ਦਾ ਦੁੱਖ ਖੱਟ ਲਿਆ ਮੈਂ। ਕੱਲ ਨੂੰ ਕੋਈ ਕੁੜੀ ਵਾਲਾ ਆਊਗਾ, ਕਿਸੇ ਨੇ ਆਪਦੀ ਧੀ ਭੈਣ ਦੇਣੀ ਆ, ਮੈਥੋਂ ਜਵਾਬ ਮੰਗੂ। ਓਏ ਦੁਨੀਆ ਦਾ ਪਹਿਲਾ ਪਿਓ ਹੋਊਗਾ ਉਹ ਜਿਹੜਾ ਆਪਦੀ ਔਲਾਦ ਵਾਸਤੇ ਮੈਂ ਕਹਿੰਦਾ ਵੀ ਹੱਥ ਬਣਾ ਲਓ, ਆਪਦੀ ਕੁੜੀ ਨੂੰ ਖੂਹ 'ਚ ਧੱਕਾ ਦੇ ਦਿਓ, ਮੇਰੇ ਘਰੇ ਨਾ ਤੋਰਿਓ। ਹਾਂ
ਉਹ ਪੈਸੇ ਤੇ ਪੈਸਿਆਂ ਵਾਲਾ ਕੰਮ ਤਾਂ ਵਧੀਆ ਹੋ ਗਿਆ ਆਪਣਾ।
ਵਧੀਆ ਹੋਊਗਾ ਤਾਂ
ਮੈਨੂੰ ਉਮੀਦ ਹੈ ਨਹੀਂ ਸੀ ਪੈਸੇ ਪੈਸੇ ਮੋੜ ਦੂ।
ਸਹੀ ਗੱਲ ਹੈ
ਪਤਾ ਨਹੀਂ ਅੱਜ ਕੀ ਹੋਇਆ ਯਾਰ, ਜਵਾਬ ਨਹੀਂ ਦਿੱਤਾ ਉਹਨੇ।
ਬਈ। ਆਪਾਂ ਗੇੜੇ ਮਾਰੀ ਗਏ ਤਾਂ ਨਹੀਂ ਜਵਾਬ ਦਿੱਤਾ।
ਬਸ ਠੀਕ ਆ, ਤਾਈਓ ਨਿਕਲ ਗਏ ਪੈਸੇ।
ਆਮ ਬੰਦੇ ਨੂੰ ਨਹੀਂ ਉਹ ਹੱਥ ਲਾਊਗਾ,
ਓਏ ਆ ਬਾਪੂ ਨੇ ਜਾਨ ਲੈਣੀ ਕਰਕੇ ਕੀ ਕਰੀਏ? ਉਹ ਆਉਂਦਾ ਉਹ ਆ।
ਕੰਮ ਨੂੰ ਕਹੂਗਾ ਕਿ ਜਮਾ।
ਯਾਰ ਮੈਨੂੰ ਕੋਈ ਜ਼ਿਆਦੇ ਆ ਯਾਰ, ਦੋ ਰੋਟੀਆਂ ਮੈਂ ਖਾਂਦਾ, ਚਾਰ ਨਹੀਂ ਖਾਂਦੇ ਯਾਰ ਭੈਣ ਦਾ ਕੁੱਤਾ ਜਮਾ।
ਇਹਦਾ ਬਾਹਲਾ ਮਾੜਾ ਬੁੜਾ ਭਰਾਵਾ, ਇਹ ਤਾਂ ਨਹੀਂ, ਸਹੀ ਗੱਲ, ਇਹ ਤਾਂ ਨਹੀਂ ਟਿਕਣ ਦਿੰਦਾ ਆਪਾਂ ਨੂੰ।
ਉਹ ਆ ਗਿਆ ਕਲੇਸ਼ੀ ਓਏ, ਇਹ ਨਹੀਂ ਹਟਦਾ ਭਰਾਵਾ।
ਓਏ ਮੇਰੀ ਗੱਲ ਸੁਣੋ, ਹੋਰ ਕੁਛ ਨਹੀਂ ਕਰਨਾ ਜੇ, ਕਿਸੇ ਦਾ ਟਰੈਟ ਪੁੱਛ ਕੇ ਜਿਹੜਾ ਸੱਜਣ ਕਿਆਂ ਕੋਲੇ ਟਿੱਬਾ ਹੈਗਾ, ਠੀਕ ਹੈ ਨਾ, ਉਹਨੂੰ ਹੀ ਪੱਧਰਾ ਕਰਾ ਲਓ,
ਠੀਕ ਹੈ।
ਉਹ ਬਾਪੂ,
ਉੱਥੇ ਇੰਨੀ ਗਰਮੀ 'ਚ ਕਿੱਥੇ
ਆਪਦੇ ਜੋਗਰਾ ਤਾਂ ਕਰ ਲਓਗੇ।
ਬਾਪੂ ਤੇਰੇ ਕਰਮਾਂ 'ਚ ਚੈਨ ਹੈ ਨਹੀਂ ਬਾਪੂ ਓਏ।
ਮੇਰੇ ਕਰ
ਬਾਪੂ ਤੂੰ ਰੈਸਟ ਕਰ ਲੈ ਯਾਰ, ਤੈਨੂੰ ਕੀ ਕਹਿਣਗੇ ਲੋਕ?
ਮੈਨੂੰ ਲੋਕਾਂ ਨੇ ਕੀ ਕਹਿਣਾ ਭਾਈ, ਲੋਕ ਤਾਂ ਐਂ ਕਹਿਣਗੇ ਵੀ ਜਲੇਬੀਆਂ ਤੱਤੀਆਂ ਨੇ ਜਾਂ ਠੰਡੀਆਂ ਨੇ, ਉਹ ਵੀ ਤਾਂ ਜੇ ਤੁਸੀਂ ਪਕਾਈਆਂ। ਮੈਨੂੰ ਤੁਹਾਡੇ ਹਾਲਾਤਾਂ ਦੇ ਹਿਸਾਬ ਨਾਲ ਲੱਗਦਾ ਨਹੀਂ ਵੀ ਤੁਸੀਂ ਪਕਾਓਗੇ, ਠੀਕ ਹੈ ਨਾ? ਤੁਸੀਂ ਕਿਸੇ ਨੂੰ ਰੋਟੀ ਕੋਈ ਖਵਾ ਦਿਓ, ਇੰਨੀ ਬਹੁਤ ਹੈ। ਮੈਨੂੰ ਐਂ ਲੱਗਦਾ ਵੀ ਮੈਨੂੰ ਆਪਦਾ ਭੋਗ ਵੀ ਪਹਿਲਾਂ ਪਾ ਕੇ ਜਾਣਾ ਪਊ।
ਬਾਪੂ, ਬਾਪੂ ਮਿਹਣੇ ਨਾ ਮਾਰਿਆ ਕਰ, ਤੈਨੂੰ ਇੱਕ ਦਿਨ ਇਹੋ ਜਿਹਾ ਕੰਮ ਕਰਾਂਗੇ ਅਸੀਂ, ਦੁਨੀਆ ਯਾਦ ਕਰੂਗੀ।
ਕੀ ਕਰੋਗੇ? ਕਿਸੇ ਦੀ ਧੀ ਭੈਣ ਕੱਢ ਕੇ ਲਿਆਓਗੇ?
ਹੋਰ
ਆਹੀ ਕੁਛ ਕਰ ਸਕਦੇ ਤੁਸੀਂ, ਹੋਰ ਤਾਂ ਕੁਛ ਕਰਨ ਜੋਗੇ ਰਹੇ ਨਹੀਂ।
ਇਹਨੇ ਮਾਰਤੇ ਯਾਰ।
ਹੋਰ ਬਾਹਲੀ ਬੇਇੱਜ਼ਤੀ ਕਰਦਾ ਬਾਪੂ ਤੂੰ ਤਾਂ, ਅਸੀਂ ਨਹੀਂ ਘਰੇ ਖੜਦੇ ਇੱਥੇ ਜਾਂਦੇ।
ਇਹ ਜਾਂਦੇ ਆ ਭਰਾਵਾ, ਅਸੀਂ ਹੱਥੋਂ ਨਹੀਂ ਘਰੇ ਖੜੀ ਦਾ ਯਾਰ।
ਓਏ ਹੁਣ ਤਾਂ ਆਏ ਸੀ, ਕਿੱਧਰ ਵਗ ਗਏ? ਓਏ ਚਾਹ ਪੀ ਜਾ, ਓਏ ਚਾਹ ਤਾਂ ਪੀ ਜਾ।
ਉਹ ਬਸ ਕੀ ਆ ਦੱਸ ਕੀ।
ਜਾਓ ਫਿਰ ਜਿੱਧਰ ਜਾਂਦੇ ਹੋ ਯਾਰ, ਮੈਨੂੰ ਵੀ ਕੋਈ ਉਹ ਨਹੀਂ ਹੈਗਾ ਗਾ, ਠੀਕ ਹੈ? ਮੈਨੂੰ ਐ ਸੀ ਵੀ ਚੱਲ ਜਿਹੇ ਜੇ ਤੁਸੀਂ ਤਾਂ ਹੈਗੇ ਹੋ, ਚਾਹ ਵੀ ਘੁੱਟ ਪੀ ਜਾਂਦੇ। ਲੈ ਸਾਰੇ ਨੂੰ ਵੀ ਧੁੱਪ ਆ ਗਈ। ਇੱਕ ਤਾਂ ਹੁੰਦਾ ਯਾਰ ਜਵਾਕ ਚੱਲ ਮਾੜਾ ਮੋਟਾ ਤਾਂ ਯਾਰ ਬਸ। ਉਹ ਯਾਰ ਛੱਡ ਯਾਰ ਮਨਾ, ਤੂੰ ਆਏ ਐ ਸਾਰਾ ਦਿਨ ਯਾਰ ਜਵਾਕਾਂ ਨੂੰ ਮਾੜੇ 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 ਕਹੀ ਜਾਣਾ, ਇਹ ਵੀ ਕੋਈ ਬੜੀ ਸਿਆਣਪ ਵਾਲੀ ਗੱਲ ਨਹੀਂ। ਪਰ ਫਿਰ ਮੈਂ ਕਰਾਂ ਵੀ ਕੀ ਯਾਰ, ਗੱਲ ਸੁਣਦੇ ਵੀ ਨਹੀਂ। ਮੈਂ ਕਿਹਨੂੰ ਲਿਆਵਾਂ ਇਹੋ ਜਿਹੇ ਬੰਦੇ ਨੂੰ ਯਾਰ? ਕਿਸੇ ਦੀ ਗੱਲ ਸੁਣ ਲੈਣ। ਆਪਦੇ ਮਾਮਿਆਂ ਦੀ ਤਾਂ ਮੁਸ਼ਕਲ ਹੈ, ਮਾਮੇ ਤਾਂ ਆਪ ਨਹੀਂ ਡੱਕਾ ਤੋੜ ਕੇ ਰਾਜੀ ਇਹਨਾਂ ਦੇ। ਚਲੋ ਲੈ, ਪ੍ਰਮਾਤਮਾ ਦੀ ਕਿਰਪਾ ਨਾਲ ਸੰਦ ਸੰਦੇੜਾ ਬਥੇਰਾ ਹੈ। ਚਲੋ 2 ਫੁੱਟ ਜ਼ਮੀਨ ਦੇ ਵੀ ਹੈਗੇ ਆ, ਉੱਥੇ ਕਰ ਲੈਣ। ਚਲੋ ਬਾਹੀ ਕਰਨੀ ਔਖੇ, ਚਲੋ ਬਾਹੀ ਤਾਂ ਮੈਂ ਸਾਰੀ ਉਮਰ ਦਾ ਕਰੀ ਜਾਂਦਾ, ਕਰ ਲੂੰਗਾ। ਗੱਡੀ ਚਲਾ ਲੈਣ ਹਨਾ, ਇੱਥੇ ਮਾਨਸਾ ਮੰਡੀ ਲੱਗਦੀ ਹੈ ਜੁਮੇ ਨੂੰ, ਤੇ ਇੱਧਰ ਆਪਣਾ ਹਰਿਆਣੇ ਸਾਈਡ ਕਈ ਮੰਡੀਆਂ ਲੱਗਦੀਆਂ ਨੇ, ਮੰਡੀ ਤੇ ਲੈ ਜਾ ਕਰਨ ਕਿਸੇ ਦਾ ਖੋਲਾ। ਤੇ ਆਹੀ ਨਹੀਂ ਮਾਣ ਲੈ ਜੇ ਅੱਡੇ ਤੋਂ ਕਿਸੇ ਦੀ ਬਜਰੀ ਬਰੇਤੀ ਦਾ ਸਮਾਨ ਢੋਣਾ ਹੋਵੇ 200 ਰੁਪਏ ਲੈਂਦੇ ਆ, 500-700 ਤਾਂ ਇਸੇ ਤੇ ਨਹੀਂ ਛੱਡਦੇ, ਪਰ ਟੌਰ 'ਚ ਫਰਕ ਪੈਂਦਾ ਨਾ। ਚਲੋ ਮਰਜ਼ੀ ਇਹਨਾਂ ਦੀ, ਆਪਾਂ ਨੂੰ ਕੀ, ਆਪੇ ਔਖੇ ਹੋਣਗੇ। ਆਪਾਂ ਤਾਂ ਅੱਧੀ ਟਪਾ ਲਈ, ਅੱਧੀ ਤੋਂ ਵੱਧ ਹੀ ਟਪਾ ਲਈ, ਥੋੜੀ ਬਹੁਤੀ ਰਹਿ ਗਈ। ਸੱਚ ਯਾਰ ਉਹਨੂੰ ਵੀ ਫੋਨ ਕਰਨਾ ਸੀਗਾ ਪਿਆਰੇ ਨੂੰ, ਮੈਂ ਠੇਕੇ ਜਿਹੇ ਵਾਲੇ ਪੈਸੇ ਲੈਣੇ ਸੀਗੇ। ਇਹਦਾ ਨੰਬਰ ਉਹਨੂੰ ਆਹੀ ਆ ਮੈਨੂੰ ਲੱਗਦਾ ਦੋ ਸਾਤਿਆਂ ਜਿਹੇ ਵਾਲਾ। ਹੈਲੋ, ਹਾਂ ਪਿਆਰਾ ਬੋਲਦਾ ਹੈ। ਕਿਵੇਂ ਪਿਆਰੇ? ਠੀਕ ਹੈ। ਉਹ ਮੈਂ ਤਾਂ ਉਹ ਕਹਿੰਦਾ ਸੀਗਾ ਯਾਰ ਆਪਣਾ ਉਹ ਠੇਕੇ ਜਿਹੇ ਵਾਲੇ ਪੈਸੇ ਜੇ, ਹੁਣ ਤਾਂ ਤੈਨੂੰ ਪਤਾ ਵੀ ਦੂਜੀ ਫਸਲ ਵੀ ਬੀਜ ਲਈ ਹੈ ਨਾ, ਝੋਨਾ ਵੀ ਬੀਜਿਆ ਗਿਆ ਹੁਣ ਤਾਂ। ਹਾਂ, ਨਰਮਾ ਵੀ ਸੁੱਖ ਨਾਲ ਤੇਰਾ ਤਾਂ ਸੋਹਣਾ ਹੈ। ਹਾਂ ਹਾਂ ਵਧੀਆ ਹੈ। ਤੇ ਉਹ ਤੂੰ ਕਣਕ ਜੀ ਵੇਲੇ ਠੇਕਾ ਭਰਨਾ ਸੀ ਜਿਹੜਾ ਹਨਾ, ਉਹ ਨਹੀਂ ਯਾਰ ਬਾਈ ਯਾਰ ਭਰਿਆ, ਭਰਦੇ ਯਾਰ ਬਾਈ। ਹਾਂ, ਕੱਤੇ ਵੇਲੇ ਦੇਣੇ ਸੀ ਜਿਹੜੇ, ਤੂੰ ਦੇਖ ਲੈ ਦੁਬਾਰੇ ਦੂਰੀ ਵਾਰ ਵਾਲਾ ਠੇਕਾ ਆ ਗਿਆ ਬਾਈ ਬਣੇ। ਹਾਂ ਚੱਲ ਕੋਈ ਨਾ, ਮੈਂ ਹੈਂ। ਅੱਛਾ ਕਦੋਂ ਹੈ ਦੀ ਭੈਣ ਨੂੰ ਬੜਾ ਯਾਰ ਇਹਨਾਂ ਨੇ ਬਦੀਨ ਕੀਤਾ, ਕਦੋਂ ਲੈ ਕੇ ਗਏ ਫੜ ਕੇ? ਜਾਂ ਤਾਂ ਉਹਨਾਂ ਤੋਂ ਪੈਸੇ ਤੂੰ ਮੈਨੂੰ ਦਵਾਈ, ਨਹੀਂ ਮੈਂ ਤਾਂ ਤੈਥੋਂ ਲੈਣੇ ਆ, ਮੈਨੂੰ ਕੋਈ ਜ਼ਿੰਮੇਵਾਰੀ ਨਹੀਂ ਵੀ ਤੂੰ ਉਹਨਾਂ ਨੂੰ ਦੇ ਦਿੱਤੇ। ਉਹਨਾਂ ਨੂੰ ਤਾਂ ਯਾਰ ਮੈਂ ਘਰੋਂ ਬਾਟੀ ਨਹੀਂ ਚੱਕਣ ਦਿੰਦਾ, ਤੂੰ ਕਮਾਲ ਕਰੀ ਜਾਂਦਾ, ਤੂੰ ਪੈਸੇ ਦੇ ਦਿੱਤੇ ਉਹਨਾਂ ਨੂੰ ਜਦੋਂ ਡੱਕਾ ਤੋੜ ਕੇ ਰਾਜੀ ਨਹੀਂ ਹੈਗੇ।
ਹਾਂ, ਮੈਨੂੰ ਨਹੀਂ ਪਤਾ ਭਾਈ, ਆ ਹੁਣੀ ਗਏ ਨੇ ਘਰੋਂ ਤਾਂ। ਹਾਂ ਹਾਂ, ਮੈਨੂੰ ਤਾਂ ਦੱਸਿਆ ਹੀ ਨਹੀਂ ਵੀ ਅਸੀਂ ਫੜਦੇ ਆਏ। ਚਲ ਕੋਈ ਗੱਲ ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਹੁਣ ਮੈਂ ਉਹਨਾਂ ਤੋਂ ਜੇ ਮੰਗੂਆਂ ਉਹ ਮੁੱਕਰਨਗੇ, ਤੂੰ ਆਪ ਹੀ ਬਸ ਉਹਨਾਂ ਤੋਂ ਕਹਿ ਵੀ ਲੋੜ ਹੈ ਜਾਂ ਕੁਛ ਵੀ ਕਰਕੇ ਪੈਸੇ ਲੈ ਕੇ ਮੈਨੂੰ ਆਪ ਦੇ ਦੇ। ਨਾ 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 ਨਾ, ਇਹੋ ਜਿਹੀ ਕੋਈ ਗੱਲ ਨਹੀਂ ਬਾਈ, ਪੈਸੇ ਵਾਲੇ ਮਾਮਲੇ 'ਚ ਨਹੀਂ। ਹਾਂ ਠੀਕ ਆ। ਯਾਰ ਇਹਨਾਂ ਨੇ ਲਹੂ ਪੀਤਾ, ਕੰਮ ਤਾਂ ਕਰਦੇ ਹੀ ਕਰਦੇ ਨਹੀਂ ਯਾਰ। ਹਜੇ ਫਿਰ ਮੈਂ ਮਨ ਦੇ ਵਿੱਚ ਸੋਚਦਾ ਵੀ ਮੈਂ ਜਵਾਕਾਂ ਨੂੰ ਮਾੜਾ ਨਾ ਕਹਾਂ ਨਾ ਕਹਾਂ, ਉਹ ਯਾਰ ਕੰਮ ਹੀ ਇਹੋ ਜਿਹੇ ਕਰਦੇ ਨੇ ਯਾਰ, ਮੈਂ ਕਰਾਂ ਕੀ ਯਾਰ, ਮੈਨੂੰ ਤਾਂ ਨਾ ਇਹਨਾਂ ਨੇ ਬਹੁਤ ਬਦੀਨ ਕਰ ਰੱਖਿਆ।
ਹਾਂ ਚੱਲ ਕੰਮ ਤਾਂ ਆਪਣਾ ਹੋ ਗਿਆ ਸਭ, ਠੀਕ ਹੈ।
ਸੱਚੀ ਗੱਲ ਆ, ਹਾਂ
ਠੀਕ ਹੈ, ਉਹ ਇੱਕ ਗੱਲ ਹੈਗੀ ਹੈ, ਬਾਪੂ ਦੇ ਦੇਣੇ ਵਾਲੇ ਪੈਸੇ ਕਿੰਨਾ ਕੁ ਟਾਈਮ ਕਰਨਾ।
ਠੀਕ ਹੈ। ਜੇ ਉਹਨੇ ਦੱਸਤਾ ਹੁੰਦਾ ਵੀ ਲੈ ਗਏ।
ਚਲ ਕੋਈ ਨਾ, ਜਿਵੇਂ ਅੱਜ ਹੱਲ ਹੋ ਗਿਆ। ਮੇਰੀ ਗੱਲ ਸੁਣ, ਮੈਨੂੰ ਦਿਖਾ ਆਹ ਪੈਸੇ ਜਿਹੜੇ ਇਹਦਾ ਪਾ ਲਾ ਤੂੰ ਜੇਬ 'ਚ, ਠੀਕ ਹੈ?
ਠੀਕ ਹੈ, ਠੀਕ ਹੈ,
ਤੇ ਜਿਹੜਾ ਉਹ ਸਮਾਨ ਹੈ
ਠੀਕ ਹੈ, ਉਹ ਤੂੰ ਸਾਂਭ ਕੇ ਰੱਖ ਲਈ।
ਉਹਨੂੰ ਤੂੰ ਬਾਅਦ ਚ ਠੀਕ ਹੈ, ਤੇ ਬਾਪੂ ਨੂੰ ਮੈਂ ਲੈ ਕੇ ਠੀਕ ਹੈ,
ਠੀਕ, ਚਲੋ।
ਮਰਜ਼ੀ ਨਾਲ ਕਰਦੇ ਹਾਂ ਕੁਛ
ਕਰਦੇ ਭਰਾ ਹੁੰਦੇ ਤਾਂ ਬਹੁਤ
ਪੈਣੀ ਆ ਯਾਰ ਹੁਣ ਤਾਂ।
ਆ ਗਏ, ਆ ਜਾਓ ਬਾਈ, ਮੇਰੀ ਗੱਲ ਸੁਣ ਲਓ ਇੱਕ, ਬਹਿ ਜਾ ਇੱਥੇ। ਪਿਆਰੇ ਤੋਂ ਪੈਸੇ ਕੌਣ ਲਿਆ ਫੜ ਕੇ ਪਹਿਲਾਂ ਮੈਨੂੰ ਐਂ ਦੱਸੋ।
ਕੌਣ ਕਹਿੰਦਾ ਤੈਨੂੰ? ਅਸੀਂ ਉਸੀ ਨਹੀਂ ਲਏ ਫੜ ਕੇ ਪੈਸੇ ਪੂਸੇ।
ਉਹ ਭਾਈ ਮੈਂ ਫੋਨ ਕਰਿਆ ਸੀ ਉਦੋਂ, ਪੈਸੇ ਕੌਣ ਲਿਆ ਫੜ ਕੇ?
ਅਸੀਂ ਤਾਂ ਨਹੀਂ ਲਏ ਬਾਪੂ।
ਠੇਕੇ ਵਾਲੇ ਪੈਸੇ
ਉਹ ਤਾਂ ਬਾਪੂ ਚੱਲ ਗਏ ਸਾਰੇ,
ਕਾਹਦੇ ਚੱਲ ਗਏ ਭਾਈ?
ਉਹ ਤਾਂ ਬਸ ਚੱਲ ਗਏ,
ਕੀ ਲਿਆਂਦਾ, ਕੀ ਲਿਆਂਦਾ? ਕੋਈ ਕਬੀਲਦਾਰੀ ਦੱਸੋ, ਕਾਹਦੇ ਚੱਲ ਗਏ?
ਚੱਲ ਗਏ ਬਾਪੂ ਯਾਰ। ਆਹ ਹੁਣ ਤੈਨੂੰ ਸਾਰੀ ਗੱਲ ਥੋੜੀ ਦੱਸੀ
ਸੌ ਦੇਣਾ ਲੈਣਾ ਹੁੰਦਾ
ਸਾਰੀ
ਜਾਂਦੀ ਐ।
ਬਾਪੂ।
ਗੱਲ ਤੁਹਾਡੀ ਕਾਹਦੀ ਕਬੀਲਦਾਰੀ ਯਾਰ? ਤੁਹਾਡੇ ਰੰਨ ਨਹੀਂ, ਖੰਨ ਨਹੀਂ, ਤੁਹਾਡੇ ਕੁਛ ਨਹੀਂ, ਕੀ ਕਾਹਦੀ ਕਬੀਲਦਾਰੀ ਹੈ ਤੁਹਾਡੀ ਭਾਈ?
100 ਕੰਮ ਨੇ ਬਾਪੂ ਯਾਰ, ਤੂੰ ਤਾਂ ਉਹੀ ਗੱਲਾਂ ਕਰਦਾ
ਹੈਂ
ਆ। ਮੈਨੂੰ ਪੁੱਛ ਲੈ, ਮੈਨੂੰ ਪੈਸੇ ਪੁੱਛ
ਦੱਸੋ ਭਾਈ।
ਬਾਪੂ ਦੇਣੇ ਹੁੰਦੇ ਆ ਸੌ ਕੁ ਦੇਣੇ ਹੁੰਦੇ ਆ।
ਯਾਰ ਮੈਂ ਤਾਂ ਤੁਹਾਨੂੰ ਕੁਛ ਨਹੀਂ ਪੁੱਛਣਾ, ਤੁਹਾਡੇ ਨਾਲ ਕੋਈ ਗੱਲ ਨਹੀਂ, ਬਾਤ ਨਹੀਂ, ਕੁਛ ਨਹੀਂ, ਮੈਨੂੰ ਪੈਸੇ ਚਾਹੀਦੇ, ਗੱਲ ਖਤਮ।
ਬਾਪੂ ਤੂੰ ਸਾਨੂੰ ਅੱਡ ਕਰ ਦੇ ਯਾਰ,
ਅੱਡ ਹੋ ਜਾਓ ਭਾਈ, ਤੁਹਾਡੇ ਕੋਲ ਹੈ ਕੀ ਹੈ?
ਅੱਜ ਤਾਂ ਤੈਨੂੰ ਅੱਡ ਕਰਤਾ ਅਸੀਂ ਤੇਰਾ ਹੈਗਾ
ਹੋ ਜਾਓ, ਜਿਹੜਾ ਤੁਸੀਂ ਬਣਾਇਆ ਹੋ ਜਾਓ। ਤੁਸੀਂ ਮੇਰੇ ਨਾਲ ਹੈ ਕਦੋਂ ਸੀ?
ਤਾਂ ਸੂਈ ਹੋਈ ਕੁੱਤੀ ਵਾਂਗੂ ਮਗਰ ਹੀ ਪਿਆ ਰਹਿਣਾ ਬਾਪੂ ਯਾਰ।
ਤੁਸੀਂ ਮੇਰੇ ਨਾਲ ਹੈ ਕਦੋਂ ਸੀ? ਅੱਡ ਤੁਸੀਂ ਮੇਰੇ ਘਰੋਂ ਨਿਕਲੋ, ਬਸ ਅੱਡ ਹੀ ਹੈ।
ਚੱਲ
ਚਲੋ ਯਾਰ ਹੁਣ
ਜਾ ਭੱਜੋ।
ਤੁਸੀਂ ਆਪਾਂ ਉੱਧਰ ਰਹਾਂਗੇ।
ਆ ਜਾ, ਆਪਾਂ ਚੱਲਦੇ ਆਂ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਵੀਰੋ ਸਾਡੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸੋ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਿਓ। ਤਾਂ ਇਹਦਾ ਜਿਹੜਾ ਅਗਲਾ ਪਾਰਟ ਹੈ ਬਹੁਤ ਜਲਦੀ ਆਪਾਂ ਲੈ ਕੇ ਆਵਾਂਗੇ, ਕਿਉਂਕਿ ਹੁਣ ਇਹ ਲੜੀ ਚੱਲੂਗੀ, ਇਹਦਾ ਕਿਤੇ ਸ਼ਾਇਦ ਐਂਡ ਨਹੀਂ ਹੋਣਾ। ਦੇਖਦੇ ਹਾਂ ਕਿ ਅੱਗੇ ਕੀ ਬਣਦਾ। ਠੀਕ ਹੈ ਵੀਰੇ, thank you. Like ਕਰਿਓ, ਕਮੈਂਟ ਕਰਿਓ, ਸ਼ੇਅਰ।